ਜੋਇ ਸ਼ਲੋਮਸ ਹਾਂ ਜੀ ਡਿਮਾਂਡ ਕਿਤੇ ਨਾ ਮਿਲਿਆ ਦੇਖੋ ਜੀ ਪਹਿਲੇ ਦਿਨ ਤੋਂ ਅਸੀਂ ਫੋਲੋ ਕਰ ਰਹੇ ਹਾਂ ਇਸ ਕੇਸ ਨੂੰ ਠੀਕ ਹੈ ਜੀ ਫਲੋਰ ਜਿਹੜਾ ਜਿਊਡਿਸ਼ ਰਜਿਸਟਰ ਸਾਹਿਬ ਦੇ ਰਿਮਾਂਡ ਨਹੀਂ ਸੀ ਮਿਲਿਆ ਇਹਨਾਂ ਨੂੰ ਇਹਨਾਂ ਨੇ ਫਿਰ ਬਾਅਦ ਚ ਰਿਵੀਜ਼ਨ ਕੀਤੀ ਇੱਥੇ ਫਿਰ ਅਸੀਂ ਆਰਗੂ ਕਰਕੇ ਆਏ ਦੀ ਇਹਦੇ 'ਚ ਬੰਦੇ ਵੀ ਸਾਰੇ ਇੱਥੇ ਪੇਛ ਲਿਆਏ ਪ੍ਰੋਡਕਸ਼ਨ ਬਣਨ ਤੇ ਲਿਆਈ ਸੀ ਕਰਤੇ ਇੱਕ ਬਹੁਤ ਬੋਗਸ ਫੈਕਸ ਦੇ ਨਾਲ ਇੱਕ ਝੂਠਾ ਕੇਸ ਇਹਨਾਂ ਦੇ ਪਾਇਆ ਗਿਆ ਸਿਰਫ ਇਸ ਕਰਕੇ ਕਿ ਭਾਈ ਅਮਰਪਾਲ ਸਿੰਘ ਇਹਨਾਂ ਦੇ ਬ੍ਰਦਰ ਨੇ ਤੇ ਇਹਨਾਂ ਨੂੰ ਮਤਲਬ ਡੀਫੇਮ ਕਰਨਾ ਚਾਹੁੰਦੇ ਪੂਰੀ ਫੈਮਲੀ ਨੂੰ ਸਰ ਰਿਮਾਨਡ ਕਿ ਨਾ ਮਿਲੇ ਸਰ ਰਿਮਾਨਡ ਦਾ ਆਰਡਰ ਅਜੇ ਉਧਰ ਰਿਜ਼ਰਵ ਰੱਖਿਆ ਹੋਇਆ ਹੈ ਜੀ ਆਰਗੂਮੈਂਟ ਹੋ ਗਿਆ ਹੈ ਆਰਗੂਮੈਂਟਸ ਹੋ ਗਏ ਨੇ ਆਰਡਰ ਰਿਜ਼ਰਵ ਆ ਆਰਡਰ ਥੋੜੀ ਦੇਰ ਤੱਕ ਪਤਾ ਲੱਗ ਜੇ ਸਰ ਕੋਈ ਬੇਲ ਦਾ ਵੀ ਬੇਲ ਵਗੈਰਾ ਵੀ ਲਗਾਏਗੀ ਫੈਮਲੀ ਵੱਲੋਂ ਕੋਈ ਜੀ ਸਰ ਬੇਲ ਦੀ ਫਾਈਲ ਬੇਲ ਹਰਪ੍ਰੀਤ ਦੀ ਬੇਲ ਫਾਈਲ ਹੈ ਜੀ ਹਾਂ ਹਾਂ ਜੀ ਪੁਲਿਸ ਦਾ ਕਹਿਣਾ ਕਿ ਨਾ ਮੌਕੇ ਤੋਂ ਜਿਹੜੇ ਬ੍ਰਾਹਮਤੀ ਵੀ ਸਮਾਨ ਹੋਇਆ ਕਿਸਨੇ ਨਸ਼ਾ ਲਾਈਟਰ ਵੀ ਬ੍ਰਾਹਮਤ ਕੀਤਾ ਉਹਦੀ ਮੌਕੇ ਤੋਂ ਗ੍ਰਿਫਤਾਰ ਕਿਹੜਾ ਪੁਲਿਸ ਵੱਲੋਂ ਰੇਡ ਜੀ ਜੀ ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ ਮੌਕ ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈ ਇਹਨਾਂ ਨੇ ਫਲੋਰ ਦੀ ਅਕਰੈਂਸ ਬਣਾਈ ਹੈ ਫਲੋਰੋਂ ਚੱਕਿਆ ਹੀ ਨਹੀਂ ਜੋ ਮੇਰੀ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਹੈ ਜੋ ਦੋਨਾਂ ਮੁਲਜਮਾ ਨਾਲ ਗੱਲਬਾਤ ਹੋਈ ਹੈ ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ ਇਹਨਾਂ ਨੂੰ ਫਾਲੋ ਕਰਦੀ ਆ ਰਹੀ ਸੀ ਗੱਡੀ ਕੋਈ ਜੋ ਇਹਨਾਂ ਨੇ ਮੈਨੂੰ ਦੱਸਿਆ ਫਾਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਆਪਣਾ ਇਸ ਕੇਸ ਛੇਡਲਜ ਕਰਨ ਨਹੀਂ ਸਿਰਫ ਟੋਲ ਪਲਾਜ਼ਾ ਤੋਂ ਪਰਲੀ ਸਾਈਡ ਤੋਂ ਗ੍ਰਿਫਤਾਰ ਨਹੀਂ ਨਹੀਂ ਲਾਡੋਵਾਲ ਟੋਲ ਪਲਾਜ਼ਾ ਦਾ ਅੱਗੇ ਫਲੋਰ ਤੇ ਕਰਾਇਆ ਦੇ ਵਿੱਚ ਜਿੱਥੇ ਕਹ ਰਹੇ ਜੀ ਕਿ ਪਦਰੇ ਸੜਕ ਤੇ ਇਹ ਨਸ਼ਾ ਕਰਦੇ ਸੀ ਨਸ਼ਾ ਕਰਨਾ ਜਿਹਨੇ ਪਦਰੇ ਸੜਕ ਤੇ ਥੋੜੀ ਕਰੂਗਾ ਇੱਕ ਸਮਝਣ ਵਾਲੀ ਗੱਲ ਹੈ ਐਸ ਪਰ ਜਿਹੜੀ ਪੋਜ਼ਿਟਿਵ ਸਰ ਇਹ ਵੀ ਦੇਖੋ ਰਿਪੋਰਟਸ ਪੋਜ਼ਿਟਿਵ ਆ ਉਹਦਾ ਵੀ ਮੈਂ ਜਵਾਬ ਦੇਣਾ ਉਹਦੇ ਚ ਇਹ ਆ ਜਿਹੜਾ ਹਰਪ੍ਰੀਤ ਸਿੰਘ ਆ ਇਹ ਜਿੰਮ ਤੇ ਟਿਕਦਾ ਜਿੰਮ ਜਾਂਦਾ ਉਹਦੇ ਚ ਥੋੜੇ ਬੋਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ ਉਹਦੇ ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ ਕਿਹੜਾ ਕੈਮੀਕਲ ਪਿਲਿਆ ਸਰ ਉਹਦੇ ਵਿੱਚ ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ ਦੂਸਰੀ ਗੱਲ ਜਿਹੜਾ ਆਪਣਾ ਕੀ ਨਾਮ ਲਵਪ੍ਰੀਤ ਸਿੰਘ ਆ ਲਵਪ੍ਰੀਤ ਸਿੰਘ ਦਾ ਵੀ ਇਹੀ ਹੈ ਉਹ ਵੀ ਸਟੀਰੋਇਡਸ ਵਗੈਰਾ ਲੈਂਦਾ ਦੋਨੋਂ ਹੀ ਸਟੀਰੋਇਡ ਲੈਂਦੇ ਆ ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ ਜੀ ਠੀਕ ਹੈ ਕਿਹੜੇ ਮੌਕੇ ਤੇ ਪੁਲਿਸ ਕਹਿ ਰਹੀ ਆ ਪ੍ਰਾਪਤੀ ਹੋਈ ਆ ਜੋ ਨਸ਼ੇ ਦੇ ਪਿੰਡੇ ਦੇ ਵਿੱਚ ਉਹ ਜਿਹੜਾ ਸਾਰਾ ਕੁਝ ਪੁਲਿਸ ਦੇ ਦੇਖੋ ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ ਇਹਨਾਂ ਨੇ ਐਫ ਆਈ ਆਰ ਦੇ ਵਿੱਚ ਲਿਖਿਆ ਪਾਊਡਰ ਇਨਟੌਕਸਿਕੈਂਟ ਪਾਊਡਰ ਜੀ ਇਨਟੌਕਸਿਕੈਂਟ ਪਾਊਡਰ ਲਿਖਿਆ ਇਹਨਾਂ ਨੇ ਮੀਨ ਵਾਈਲ ਐਸਐਸਪੀ ਸਾਹਿਬ ਕਾਨਫਰੈਂਸ ਲਾ ਰਹੇ ਆ ਕਿ ਆਇਸ ਡਰੱਗ ਮਿਲਿਆ ਉਸ ਸੌਲਟ ਦਾ ਰਿਪੋਰਟ ਤਾਂ ਆਈ ਨਹੀਂ ਇਹਨਾਂ ਨੂੰ ਕਿਤਾ ਪਤਾ ਜੀ ਆਇਸ ਮਿਲਿਆ ਉਸ ਤੋਂ ਬਾਅਦ ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਵੀ ਆਈਸੀ ਆਈਸੀ ਲਿਖਿਆ ਐਫਆਈਆਰ ਤੇ ਇਹਨਾਂ ਦਾ ਰਿਮਾਂਡ ਪੇਪਰ ਉਹਨਾਂ ਦਾ ਦੋਨੋਂ ਕੰਟਰੈਡਿਕਟ ਹੋ ਰਹੇ ਆ ਪੀਟੀਐਮ ਦੇ ਵਿੱਚ ਕਿ ਕਿਹੜੀਆਂ ਆਨਲਾਈਨ ਟ੍ਰਾਂਜੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ ਨੇ ਪੀਟੀਐਮ ਦੀ ਜਿਹੜੀ ਹੈਗੀ ਟ੍ਰਾਂਜੈਕਸ਼ਨ ਪੀਟੀਐਮ ਦੀ ਟ੍ਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ ਉਹ ਅੱਜ ਵੀ ਪੇਸ਼ ਨਹੀਂ ਕੀਤਾ। ਲੁਧਿਆਣੇ ਦਾ ਕਿਹੜਾ ਫੜਿਆ ਗਿਆ ਹੈਗਾ ਕਿਹੜਾ ਦੱਸ ਰਹੇ ਹੋ ਉਸਨੇ ਅਸਮਦੀਪ ਰੋੜਾ ਗੰਦੀਪ ਰੋੜਾ ਫੜਿਆ ਗਿਆ ਤਸਕਰ ਨਾਲ ਫੜਿਆ ਦੇਖੋ ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਹੈ। ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੁਲਜਨਾ ਮੁਲਜਨਾਵਾਂ ਦੇ ਖਿਲਾਫ ਕਿਉਂਕਿ ਅਮਰਤਪਾਲ ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ। ਜੀ ਮੋਰਓਵਰ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਕਿ ਆਪਣਾ ਸੰਦੀਪ ਰੋੜਾ ਫੜਿਆ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਬਿਆਨਾਂ ਤੇ ਫੜਿਆ ਗਿਆ ਉਹ ਕਨਜ਼ਮਪਸ਼ਨ ਤੇ ਸਾਨੂੰ ਫੜਿਆ ਨਾ ਕਿ ਸਾਨੂੰ ਕੀ ਉਹ ਸਪਲਾਈ ਕੀਤੀ ਸੀ ਉਸਨੇ ਉਹ ਸੰਦੀਪ ਰੋੜੇ ਨੇ ਦੇਖੋ ਜੀ ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ ਇਹਨਾਂ ਨੇ ਸਿਰਫ 4 ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ ਹੋਰ ਕੁਝ ਨਹੀਂ ਇਸ ਕੇਸ ਚ ਇਹ ਟੋਟਲੀ ਬੋਕਸ ਕੇਸ ਆ ਜਦੋਂ ਅੱਗੇ ਟ੍ਰਾਇਲ ਆ ਗਏ ਜਦੋਂ ਟ੍ਰਾਇਲ ਚੱਲਣਾ ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ ਇਟਸ ਅ ਬੋਕਸ ਕੇਸ ਨਾ ਫੀਕਲਸ ਜੀ ਸਰ ਆਖਰੀ ਸਵਾਲ ਹੈਗਾ ਜੀ ਰਿਮਾਂਡ ਕਿੰਨਾ ਮੰਗਿਆ ਹੈਗਾ ਤੇ ਜੱਜ ਸਾਹਿਬ ਦੇ ਆਰਡਰ ਕੀ ਹੈ ਦੇਖੋ ਜੀ ਰਿਮਾਂਡ ਇਹਨਾਂ ਨੇ ਮੰਗਿਆ ਸੀਗਾ ਦੱਸ ਦਿੰਦਾ ਜੱਜ ਸਾਹਿਬ ਦੇ ਆਰਡਰਸ ਜੋ ਹੈਗੇ ਉਹ ਆ ਜਾਣਗੇ ਥੋੜੀ ਦੇਰ ਤੁਹਾਡੇ ਸਾਹਮਣੇ ਕਿੰਨੇ ਦਿਨ ਦਾ ਕਿਹੜਾ ਰਿਮਾਂਡ ਹੈ ਕੋਰਟ ਵੱਲੋਂ ਦਿੱਤਾ ਜਾਏਗਾ ਜਾਂ ਨਹੀਂ ਵੀ ਦੇਖੋ ਕੋਰਟ ਦਾ ਆਰਡਰ ਆ ਜੋ ਕੋਰਟ ਕਰੇਗੀ ਉਹ ਮਨਜ਼ੂਰ ਕਰਨਾ ਪਏਗਾ ਪਰ ਕੋਰਟ ਨੇ ਹਜੇ ਤੱਕ ਕੋਈ ਆਰਡਰ ਨਹੀਂ ਦਿੱਤਾ ਹੈਗਾ ਜੀ ਜੋ ਆਰਡਰ ਦੇਣਗੇ ਉਹ ਸਾਰਾ ਸਾਹਮਣੇ ਆਈ ਜਾਣਾ ਠੀਕ ਹਾਂਜੀ